ਅਸਲਾਮ ਵਾਲੇਕੁਮ ਗਾਇਜ਼, ਕਿੱਦਾਂ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਕਾਇਮ ਹੋਵੋਗੇ, ਬੁਲਸ਼ਿਟ ਹੋਵੋਗੇ, ਯਾਨੀ ਘੈਂਟ ਹੋਵੋਗੇ। ਮੈਂ ਤੁਹਾਡਾ ਆਪਣਾ Shaoor sandhu, ਨਵੇਂ ਵਲੋਗ ਦੇ ਵਿੱਚ ਤੁਹਾਨੂੰ ਖੁਸ਼ ਆਮਦੀਦ। ਤੇ ਨੈਕਸਟ ਦੱਸਦੇ ਹਾਂ ਅੱਜ ਕੀ ਕਰਨਾ ਸਾਰਾ ਦਿਨ ਦੇ ਵਿੱਚ, ਨਾਲ ਦੇ ਵੀਡੀਓ ਨੂੰ ਦੇਖਿਓ। ਵਲੋਗ ਦੇ ਵਿੱਚ ਪਾਤਾ ਤੈਨੂੰ ਪੰਜ ਸੌ ਦਾ ਕਰ ਦੇ।
ਹਾਂਜੀ, ਪੰਜ ਸੌ।
ਹੂੰ।
ਅੰਦਲੀਬ ਆ ਭਾਈ ਅੰਦਲੀਬ, ਇੱਕ ਬਿੱਲ ਆ ਜਿਹੜਾ ਤੁਸੀਂ ਕਹਿ ਰਹੇ ਹੋ ਤਰਿਆ ਨਹੀਂ, ਮੀਟਰ ਕੱਟਣ ਲੱਗੇ ਆ ਕੋਈ ਚਾਚੂ ਲਤੀਫ ਦੇ ਨਾਮ ਦਾ ਹੈ ਕਿ?
ਲੋ ਜੀ, ਫਾਈਨਲੀ ਰੀਚ ਐਟ ਮੁਰੱਬਾ। ਆਪਾਂ ਮਟਰ ਬੀਜੇ ਹੋਏ ਕਿੱਲਾ ਇੱਕ, ਬਾਕੀ ਆ ਕਣਕ ਦੀ ਬਿਜਾਈ ਵੀ ਕਰ ਰਿਹਾ। ਦੇਖਦੇ ਆਂ ਕੀ ਕਰਦੇ ਆ ਬੰਦੇ ਆਪਣੇ। ਜੀ ਰਾਤੀ ਕਿੱਥੋਂ ਆਇਆ ਤੂੰ?
ਰਾਤੀ ਡਾਕਾ ਮਾਰਿਆ ਜੀ।
ਰਾਤੀ ਕਿੱਥੋਂ ਡਾਕਾ ਮਾਰਿਆ ਤੂੰ ਮੈਨੂੰ ਦੱਸ, ਇੰਨਾ ਮਾਲ ਤੇਰੇ ਕੋਲ ਕਿੱਥੋਂ ਆਇਆ? ਓਕੇ ਹੋ ਗਿਆ ਜੀ। ਕਿੰਨੇ ਜਣੇ ਆ? ਕਿੰਨਾ ਬਿੱਲ ਹੈ?
ਇਹ ਦਸ ਹਜ਼ਾਰ ਦੇ ਹਜ਼ਾਰ ਜੁਰਮਾਨਾ ਪੈ ਜਾਣਾ ਯਾਰ।
ਇਹ ਤੇਈ ਹਜ਼ਾਰ।
ਹੂੰ।
ਆਹ ਕਿੰਨਾ ਦਿੱਤਾ ਮੈਨੂੰ?
ਇਹ ਸਤਾਰਾਂ ਹਜ਼ਾਰ।
ਸਤਾਰਾਂ ਹਜ਼ਾਰ। ਬਾਕੀ ਕਿੰਨਾ ਪਾਈਏ?
ਸੱਤ ਹਜ਼ਾਰ।
ਸੱਤ ਹਜ਼ਾਰ ਨਾਲ।
ਇਹ ਜਿਹੜੀ ਵੀ ਜ਼ਮੀਨ ਲੈਂਦੇ ਆ ਜਾਂ ਕਰਦੇ ਆ, ਇਹ ਪਹਿਲੇ ਉਹਨਾਂ ਨਾਲ ਗੱਲ ਕਰਦੇ।
ਅਸਲਾਮ ਵਾਲੇਕੁਮ ਜੀ।
ਵਾਲੇਕੁਮ ਸਲਾਮ ਜੀ।
ਕੈਸੇ ਹੋ ਭਾਈ? ਅਸਲਾਮ ਵਾਲੇਕੁਮ ਜੀ।
ਇਹ ਕਿਹੜਾ ਤਰੀਕਾ ਤੇਰਾ?
ਕੀ ਹਾਲ ਹੈ ਭਾਈ? ਭਾਈ, ਸਲਾਮ ਲੈਣ ਦਾ ਤਰੀਕਾ ਤੇਰੇ ਕੋਲ ਸਿੱਖਿਆ ਮੈਂ। ਇਹ ਨਹੀਂ ਕਹਿੰਦਾ ਹੁੰਦਾ ਸੀ ਅਸਲਾਮ ਵਾਲੇਕੁਮ ਜੀ।
ਤੇਰਾ ਤੇ ਠੀਕ ਆ ਇਹਦੀ।
ਕਿਲੋ ਵਾਲਾ ਡੱਬਾ ਦੋ ਕਰ ਲੈਣੇ ਆ, ਯਾਨੀ ਕਿਲੋ ਕਿਲੋ ਵਾਲੇ। ਓਕੇ। ਓਈ ਮਦੀਨਾ ਬੇਕਰੀ ਤੇ ਖੜੇ ਆ, ਮਠਿਆਈ ਲੈਣ ਲੱਗੇ। ਤੁਹਾਡੀ ਐਡ ਵੀ ਚਲਾਤੀ ਵਿੱਚ। ਅਸਲਾਮ ਵਾਲੇਕੁਮ।
ਸਮਾਨ ਕੱਢੀ ਓਏ ਡੋਗਰਾ ਫੜਾ ਪਿੱਛੇ ਸਮਾਨ ਨਹੀਂ ਅਕਬਰ।
ਹੁੰਦੇ ਆ। ਨਹੀਂ ਨਹੀਂ।
ਬਾਦਸ਼ਾਹ ਅਕਬਰ।
ਮੈਂ ਕਹਿੰਦਾ ਤੈਨੂੰ ਬਾਬਾ ਖਾਤਾ ਹੁਣ ਇਧਰ ਮੇਰੇ ਕੈਮਰਾ।
ਗਾਇਸ, ਡੇਰੇ ਵਾਲਾ ਵਲੋਗ ਬਣਾਉਣ ਲੱਗਾ ਤੇ ਮੈਂ ਵੀ ਉਹਦੇ ਨਾਲ ਉਹਦਾ ਸ਼ੂਟ ਕਰਾਂਗਾ। ਜੋ ਕਹੀ ਜਾਵੇ ਉਸ ਸੱਚ ਮੰਨੀ ਜਾਣਾ।
ਇਹਦੇ
ਅੱਛਾ, ਮੈਂ ਮੈਂ ਨਹੀਂ ਕਹਿਣਾ, ਬਾਬਾ ਜੀ ਨੇ ਜੋ ਕਹਿਣਾ ਉਹ ਸੱਚ ਮੰਨਣਾ, ਠੀਕ ਆ?
ਚਲੋ ਠੀਕ ਹੋ ਗਿਆ।
ਇਹਨੇ ਝੂਠ ਚਲਾਉਣਾ ਪਰ।
ਮੈਂ ਤਾਂ ਝੂਠ ਚਲਾਉਂਗਾ।
ਓਕੇ ਹੋ ਗਿਆ ਜੀ।
ਤਾਂ ਸਾਰਿਆਂ ਨੂੰ ਪਤਾ ਆਪਾਂ।
ਰਿਐਲਿਟੀ ਹੈ, ਮੇਰੇ ਵਾਲੇ ਵਲੋਗ 'ਚ ਤੁਹਾਨੂੰ ਰਿਐਲਿਟੀ ਮਿਲੇਗੀ। ਠੀਕ ਹੋ ਗਿਆ।
ਝੂਠ ਨਹੀਂ ਬੋਲਣਾ।
ਅੱਛਾ, ਮੈਂ ਵਲੌਗ ਬਣਾਇਆ ਕਰਨਾ ਸੰਧੂ ਦਾ, ਤੇ ਤੂੰ ਪਤਾ ਕੀ ਕਰਿਆ ਕਰਨਾ? ਤੂੰ ਮੇਰੇ ਮਗਰ ਮਗਰ ਕਿ ਜੋ ਡੇਰੇ ਵਾਲਾ ਕਰ ਰਿਹਾ ਇਹ ਗਲਤ ਆ।
ਚੱਲ, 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 ਚੱਲ। ਬਿਸਮਿਲ੍ਲਾ ਪੜ ਚੱਲ।
ਲਓ ਜੀ, ਕੋਈ ਚੱਕਰ ਨਹੀਂ, ਮੈਂ ਕਰਦਾ ਜੀ। ਜੀ ਪੁਰਾਣੀਆਂ ਗੱਲਾਂ ਬਾਤਾਂ। ਬਾਬਾ ਜੀ ਸੁਣਾਓ, ਕੀ ਹਾਲ ਚਾਲ ਆ? ਠੀਕ ਹੋ? ਵਧੀਆ। ਬਾਬਾ ਜੀ, ਉਮਰ ਕਿੰਨੀ ਆ ਆਪਣੀ ਭਲਾ?
ਬਿਆਸੀ ਤਿਰਾਸੀ ਸਾਲ ਉਮਰ।
ਬਿਆਸੀ ਤਿਰਾਸੀ ਸਾਲ, ਮੈਨੂੰ ਤਾਂ ਬਹੁਤ ਹੀ ਆ ਗੁਜਰਾ।
ਨਹੀਂ।
ਬਾਬਾ ਭੁੱਲਦਾ ਥੋੜਾ ਥੋੜਾ ਹੈ।
ਭੁੱਲਦਾ ਕਿਉਂਕਿ ਬਾਬੇ ਦੀ ਦਸ ਕੁ ਵੱਧ ਹੋਣੀ, ਕੋਈ ਬਾਨਵੇਂ ਤਰਾਨਵੇਂ ਦਾ ਬਾਬੇ ਨੂੰ ਵੈਸੇ ਹੀ ਨਹੀਂ।
ਹਾਂ, ਉਹ ਪ- ਮਾਈਆਂ ਨਹੀਂ ਸੀ ਕਹਿੰਦੀਆਂ ਹੁੰਦੀਆਂ ਵੀ ਅੰਬਾਂ ਦੇ ਮੌਸਮ ਦਾ।
ਹਾਂ ਬਿਲਕੁਲ।
ਉਹ ਵਾਲਾ ਹਿਸਾਬ ਆ।
ਬਿਲਕੁਲ।
ਕਿਉਂ ਬਾਬਾ ਜੀ?
ਹਾਂਜੀ।
ਤੇ ਬਾਬਾ ਜੀ, ਆਪਣੀ ਜੰਮ ਜਿਹੜੀ ਪੈਦਾਇਸ਼ ਆ, ਇੱਧਰ ਦੀ ਕਿ ਉੱਧਰ ਦੀ ਹੈ? ਚੜ੍ਹਦੇ ਪੰਜਾਬ ਇੱਧਰ ਦੀ ਆ?
ਇੱਧਰ ਇੱਥੇ ਇੱਧਰ ਨਹੀਂ, ਅਸੀਂ ਗਦਰ ਗਏ, ਅਸੀਂ ਪਹਿਲਾਂ ਆਏ ਇੱਥੇ।
ਅੱਛਾ, ਪਹਿਲੇ ਆਏ ਜਦੋਂ ਬਾਰ ਵੱਜੀ ਉਦੋਂ ਆਏ ਆ।
ਜਦ ਬਾਹਰ ਬਾਅਦ ਸਾਡੀ ਪੈਦਾਇਸ਼ ਇੱਥੋਂ ਦੀ ਹੈ, ਸਨ ਬਤਾਲੀ ਦੀ ਹੈ।
ਪੈਦਾਇਸ਼ ਇੱਥੋਂ ਦੀ ਆ। ਸੰਨ ਬਤਾਲੀ ਦੀ ਪੈਦਾਇਸ਼ ਆ ਤੁਹਾਡੀ ਇੱਥੋਂ। ਕਿਹੜੇ ਜ਼ਿਲ੍ਹੇ ਦੀ ਸੀ ਇੱਥੋਂ?
ਇੱਥੇ ਸਾਹੀਵਾਲ।
ਅੱਛਾ, ਜ਼ਿਲ੍ਹਾ ਸਾਹੀਵਾਲ, ਪੁਰਾਣਾ ਮਿੰਟਗੁਮਰੀ।
ਨਹੀਂ, ਨਹੀਂ, ਉਦੋਂ ਤੋਂ ਸਾਹੀਵਾਲ ਹੀ ਸੀ।
ਅੱਛਾ, ਉਦੋਂ ਇਹ ਮਿੰਟਗੁਮਰੀ ਕਦੋਂ ਸੀ?
ਮਿੰਟੂ ਵੀ ਅੰਗਰੇਜ਼ ਦੇ ਨਾਲ ਲਿਖਿਆ ਸੀ।
ਹਾਂਜੀ।
ਅੰਗਰੇਜ਼ ਸੀ ਮਿੰਟੂ, ਉਹਨੇ ਆਪਦੇ ਨਾਂ ਤੇ ਨਸ਼ਾ ਪਹਿਲਾਂ ਪਹਿਲਾਂ ਸਾਹੀਵਾਲ ਹੀ।
ਅੱਛਾ, ਉਹ ਤੋਂ ਪਹਿਲਾਂ ਵੀ ਸਾਹੀਵਾਲ ਹੀ ਸੀ? ਅੱਛਾ, ਸਹੀ ਹੋ ਗਿਆ, ਸਹੀ ਹੋ ਗਿਆ।
ਗੁਮਰੀ ਮਿੰਟ ਗੁਮਰੀ।
ਹਾਂ, ਅੱਛਾ, ਤੁਸੀਂ ਪਿੱਛੋਂ ਕਿਹੜੇ ਇਲਾਕੇ ਦੇ ਵੈਸੇ ਜਦੋਂ ਬਾਰ ਵੱਜਣ ਤੋਂ ਪਹਿਲੇ?
ਅਸੀਂ ਅਸੀਂ ਪਿੱਛੇ ਸਾਡੇ ਬਜ਼ੁਰਗ ਹੋਏ ਸੀ, ਅਸੀਂ ਸਾਨੂੰ ਅਸੀਂ ਗਏ ਵੀ ਉੱਧਰ, ਲੁਧਿਆਣਾ 'ਚ ਸੀਗਾ।
ਅੱਛਾ ਅੱਛਾ, ਲੁਧਿਆਣੇ 'ਚ ਸੀ।
ਜਿਹਦਾ
ਅੱਛਾ, ਆਪਾਂ ਲੁਧਿਆਣਾ ਕਹਿੰਦੇ ਆ ਤੇ ਪੁਰਾਣੇ ਬਜ਼ੁਰਗ ਕਹਿੰਦੇ ਲੁਧਿਆਣਾ।
ਉਂਗਲ ਤਾਂ ਨਹੀਂ ਆ ਗਈ ਸਾਹਮਣੇ?
ਲੁਧਿਆਣਾ,
ਤੇ ਪਿੰਡ ਕਿਹੜਾ ਆਪਣਾ?
ਤਹਿਸੀਲ ਜਗਰਾਵਾਂ, ਪਿੰਡ ਮਾਣੀਵਾਲ, ਮਾਣੀਵਾਲ,
ਪਿੰਡ ਮਿਆਣੀ ਮਾਣੀਵਾਲ।
ਮਾਣੀਵਾਲ, ਮਾਣੀਵਾਲ
ਤੂੰ ਜਰਾ।
ਥਾ- ਥਾਣਾ ਦਾਖਾ,
ਥਾਣਾ
ਹਾਂਜੀ, ਥਾਣਾ?
ਥਾਣਾ ਦਾਖਾ।
ਥਾਣਾ ਦਾਖਾਂ। ਠੀਕ ਹੋ ਗਿਆ, ਠੀਕ ਹੋ ਗਿਆ। ਤਾਂ ਇੱਥੇ ਤੁਹਾਨੂੰ ਜ਼ਮੀਨ ਅਲਾਟ ਹੋਈ ਸੀ?
ਸਾਨੂੰ ਦਰਿਆ ਜ਼ਮੀਨ ਰੋਡ 'ਚ ਦਰਿਆ ਨੇ ਉੱਥੇ ਦੇਸ਼।
ਅੱਛਾ, ਦੇਸ਼ ਦੇ ਵਿੱਚ।
ਹਾਂ, ਉਹ ਜੇ ਫਿਰ ਉੱਥੇ ਵਿਹਲੇ ਹੋਏ ਜ਼ਮੀਨ ਤੋਂ ਤੇ ਸਾਨੂੰ ਇੱਥੇ ਜ਼ਮੀਨਾਂ ਉਹਦੇ ਵਿੱਚ ਗੌਰਮੈਂਟ ਨੇ ਇੱਥੇ ਜ਼ਮੀਨਾਂ ਦਿੱਤੀਆਂ।
ਸਹੀ ਆਉਣਾ ਚਾਹੀਦਾ, ਮੈਂ ਮਾਰੂੰ ਤੇਰੇ।
ਉਹ ਯਾਰ, ਨਾ ਵਿੱਚ ਫਲੋ ਨਾ ਖਰਾਬ ਕਰ ਤੁਸੀਂ ਵਿੱਚ ਹੁੱਕਾ।
ਜੀ।
ਅੱਛਾ ਬਾਬਾ ਜੀ, ਅੱਗੇ ਆਪਾਂ ਤੁਹਾਡੇ ਕੋਲ ਬੈਠੇ, ਤੁਸੀਂ ਇੱਕ ਬੜੀ ਗੱਲ ਦੱਸੀ ਪਤੇ ਦੀ ਵੀ ਪੰਜਾਬ ਦੇ ਵਿੱਚ ਸਭ ਤੋਂ ਪਹਿਲੇ ਜਿਹੜੀਆਂ ਕੌਮਾਂ ਆਈਆਂ ਉਹ ਕਿਹੜੀਆਂ ਸੀ?
ਕੋਲ, ਦਰਾਵੜ, ਮੰਗੋਲ, ਤਿੰਨ ਕੌਮਾਂ ਸੀ।
ਦੁਬਾਰਾ ਦੱਸਿਓ।
ਕੋਲ, ਦਰਾਵੜ, ਮੰਗੋਲ, ਕਦੀਮ ਬ- ਮ- ਹਾਂਜੀ ਹਾਂਜੀ,
ਕਦੀਮ ਕੌਮਾਂ ਜਿਹੜੀਆਂ ਸੀ ਇਹ ਕਿਹੜੇ?
ਕੋ ਦਰਾਵੜ ਮੰਗੋਲ ਤਿੰਨ
ਮੰਗੋਲ।
ਹਾਂ, ਤੇ ਇਹ ਕਿਹੜੇ ਸੰਨ ਦੇ ਵਿੱਚ ਆਈਆਂ ਹੋਣਗੀਆਂ?
ਇਹ ਬਹੁਤ ਪਹਿਲੇ ਆਈਆਂ, ਕਿ ਕੋਈ ਸੰਨ ਦਾ ਹਿਸਾਬ ਕਿਤਾਬ ਨਹੀਂ ਹੋਈ।
ਅੱਛਾ ਅੱਛਾ, ਨਹੀਂ ਨਹੀਂ, ਜ਼ਾਹਰੀ ਗੱਲ ਆ, ਬਹੁਤ ਪੁਰਾਣੀ ਚੀਜ਼ ਆ ਤਾਂ ਲੇਟ ਹੋ ਸਕਦਾ।
ਸਾਲ ਦਾ ਕੋਈ ਹਿਸਾਬ
ਸਿਕੰਦਰ ਨੇ ਹਮਲਾ ਕੀਤਾ ਸਨ ਤਿੰਨ ਸੌ ਛਪੰਜਾ ਕਬਰ ਮਸੀਹ, ਇਹ ਉਸ ਤੋਂ ਕਿਤੇ ਸੈਂਕੜੇ ਸਾਲ ਪਹਿਲੇ ਆਈਆਂ।
ਪਹਿਲੇ
ਸੈਂਕੜੇ ਸਾਲ ਪਹਿਲਾਂ। ਇਹਦੇ ਵਿੱਚ ਇਹ ਜਿਹੜੀ ਅ, ਪੰਜਾਬੀ ਜ਼ੁਬਾਨ ਆ, ਇਹ ਆਰੀਆਂ ਜਦੋਂ ਕੌਮ ਆਈ ਸੀ ਉਦੋਂ ਆਈ ਸੀ?
ਹਾਂਜੀ, ਆਰੀਆ, ਆਪਾਂ ਆਰੀਆ ਨਸਲ ਹੀ ਹਾਂ ਸਾਰੀ।
ਹਾਂ ਹਾਂ, ਸਾਰੀ ਜਿਹੜੀ ਬਰੇ ਸਗੀਰ ਚ ਬੈਠੀ ਆ, ਏਸ਼ੀਆ ਦੇ ਵਿੱਚ ਜਾਂ ਬਰੇ ਸਗੀਰ ਚ ਟੋਟਲ?
ਹਾਂਜੀ, ਅ, ਬੜੇ ਹੀ ਨਹੀਂ, ਇਹ ਇਹ ਇੱਥੇ ਉੱਥੋਂ ਆ ਗਏ ਸਾਰੇ ਹੀ।
ਹੂੰ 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 ਹੂੰ
ਆਰੀਆ ਲੋਕ ਸਾਰੇ ਉੱਥੋਂ ਉੱਠੇ ਆਏ ਸੀ। ਇਹਨਾਂ ਨੇ ਪ- ਪੰਜਾਬ hindustan ਨੂੰ ਆਪਦਾ ਮੁਲਕ ਬਣਾਇਆ।
ਠੀਕ ਹੋ,
ਮੁਲਕ ਬਣਾ।
ਮੁਲਕ ਬਣਾ ਲਿਆ ਸੀ, ਕਿਉਂਕਿ ਪੰਜਾਬ ਨੂੰ ਕਹਿੰਦੇ ਆ ਵੀ ਸੋਨੇ ਦੀ ਚਿੜੀ ਆ।
ਹਾਂ,
ਠੀਕ ਆ, ਤੇ ਸੋਨੇ ਦੀ ਚਿੜੀ ਵਾਸਤੇ ਤਾਂ ਹਰ ਬੰਦਾ ਹੀ ਆਉਂਦਾ।
ਪੰਜਾਬ ਪੰਜਾਬ ਦੇ ਵਿੱਚ ਜ਼ਰਖੇਜ਼ ਜ਼ਮੀਨ ਸੀ।
ਹੂੰ ਹੂੰ
ਮੀਂਹ ਦੇ ਵਕਤ ਦੇ ਵਿੱਚ ਜਦੋਂ ਨਹਿਰਾਂ ਨਹੀਂ ਸੀ ਨਾ, ਉਦੋਂ ਵੀ ਇਹ ਪਹਿਲੇ ਨੰਬਰ ਸੀਗਾ।
ਹੂੰ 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 ਹੂੰ
ਖੂਹਾਂ ਖਾਹਾਂ ਨਾਲ ਬਰਾਨੀ ਵੀ ਇਹ ਪਹਿਲੇ ਨੰਬਰ ਤੇ ਸੀ।
ਅੱਛਾ, ਹੁਣ ਤੂੰ ਗੁੱਜਰ ਇੱਕ ਚੀਜ਼ ਨੋਟ ਕਰ ਰਿਹਾ, ਆਪਾਂ ਕਹਿੰਦੇ ਖੂਹ, ਬਾਬਾ ਕਹਿੰਦਾ ਖੂਹਾਂ, ਕਿਉਂਕਿ ਜਿਹੜੇ ਲੁਧਿਆਣੀ ਆ ਨਾ, ਲੁਧਿਆਣਾ, ਬਾਬਾ ਮੈਂ ਵੀ ਲੁਧਿਆਣੀਆਂ ਕਹਿਣ ਲੱਗ ਗਿਆ।
ਹਾਂ, ਪੁਰਾਣੀਆਂ ਨਾ।
ਸੋ ਇਹ ਖੂਹਾਂ।
ਹਾਂ, ਆਹੋ,
ਬਾਬੇ ਤੁਸੀਂ ਬਾਰ ਵੀ ਕਹਿੰਦੇ ਆ?
ਬਾਹਰ ਹਾਂ, ਬਾਹਰ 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 ਕਹੀਦਾ ਹੈ, ਬਾਹਰ ਭੇੜੋ।
ਬਾਰ ਦਰਾਂ ਮੂਹਰੇ। ਹਾਂ ਹਾਂ, ਬਾਰ ਭੇੜ। ਹਾਂ, ਤੇ ਦਰਾਂ ਮੂਹਰੇ ਵੀ ਕਹਿੰਦੇ ਆ?
ਆਹ ਦਰਾਂ ਮਰ।
ਦਰਾਂ ਮੂਹਰੇ ਵੀ ਕਹਿੰਦੇ ਆ। ਉਹ ਐਕਸੈਂਟ ਸੇਮ ਹੀ ਆ ਹਲੇ, ਤੁਹਾਡਾ ਨਹੀਂ ਹੈਗਾ।
ਸੇਮ ਹੀ ਲੁਧਿਆਣੇ।
ਸਾਡਾ ਵੀ ਹੈਗਾ ਹੁਣ ਅਸੀਂ ਥੋੜ੍ਹਾ ਜਿਹਾ ਤੇ ਨਵੀਂ ਅਗਲੀ
ਨਹੀਂ ਨਹੀਂ, ਤੁਸੀਂ ਨਹੀਂ ਦਰਾਂ ਮੂਹਰੇ ਕਹਿੰਦੇ।
ਮਿਕਸ ਹੋ ਗਿਆ ਨਾ, ਮਿਕਸ ਹੋ ਗਈ।
ਜਨਰੇਸ਼ਨ ਆ ਨਾ, ਉਹ ਪੁਰਾਣੀ ਆ, ਪੁਰਾਣੀ ਨੇ ਆਪਦਾ ਪੁਰਖ ਨਹੀਂ ਛੱਡਿਆ।
ਹਾਂ, ਤੇ ਇਹ ਫਿਰ ਫਿਰ ਤੁਸੀਂ ਕਹਿੰਦੇ ਆ, ਯੂਥ ਕਹਿੰਦੀ ਆ, ਉਹ ਜਿਹੜੇ ਉਧਰ ਵਾਲੇ ਪੰਜਾਬੀ ਬੋਲਦੇ ਉਹ ਜ਼ਿਆਦਾ ਸਹੀ ਆ, ਸਾਡੀ ਤੇ ਉਹ ਹੈ ਹੀ ਨਹੀਂ, ਸਾਡੀ ਤੇ
ਚੱਲਦੀ ਆ
ਸਾਡੀ ਤਾਂ ਅਸੀਂ ਜਿਹਨੂੰ ਰੱਖਿਆ ਹੀ ਨਹੀਂ, ਅਸੀਂ ਇਹਨੂੰ ਆਪਦੀ ਬੋਲੀ ਬਚਾਈ ਨਹੀਂ, ਉਹਨਾਂ ਬਚਾਈ ਏ, ਉਹਨਾਂ ਦੇ ਜਵਾਕਾਂ ਨੇ ਵੀ ਬਚਾਈ ਏ ਤੇ ਸਾਡੇ ਉਹ ਨਸਲ ਦਰ ਨਸਲ ਆਈ ਨਹੀਂ ਜੀ।
ਪਾਕਿਸਤਾਨੀ ਪੰਜਾਬੀ ਆ। ਹਾਂ
ਸਾਡੇ ਜਿਹੜੇ ਕੋਈ ਬਾਬੇ ਇੱਦਾਂ ਦੇ ਪੁਰਾਣੇ ਰਹਿ ਗਏ ਬੁੜੇ ਸਾਡੇ ਵਰਗੇ, ਉਹਨਾਂ ਕੋਲ ਹੈਗੀ ਆ, ਬਾਕੀ ਨਵੀਂ ਨਸਲ ਕੋਲ ਤਾਂ ਕੋਈ ਸ਼ੈ ਨਹੀਂ, ਕਹਿ ਸਕਦੇ।
ਹਾਂ, ਸਹੀ ਗੱਲ ਆ।
ਯਾਰ, ਜਦੋਂ ਯਾਰ ਬੇਲੀ ਹੋਰ ਕੈਟਾਗਰੀਆਂ ਦੇ ਹੋਣੇ ਜਾਂ ਹੋਰ ਜਿਹੜੇ ਯਾਰ ਬੇਲੀ ਆ, ਉਹਨਾਂ ਨਾਲ ਬੰਦਾ ਬਹਿੰਦਾ ਉੱਠਦਾ।
ਉੱਚੀ ਬੋਲਣਾ, ਉੱਚੀ ਬੋਲਣਾ। ਹਾਂ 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 ਹਾਂ
ਮੇਰੇ ਹੁਣ ਯਾਰ ਬੇਲੀਆਂ ਦੇ ਵਿੱਚ ਜੱਟ ਨਹੀਂ ਹੈਗੇ ਸਾਰੇ, ਵਿੱਚ ਗੁੱਜਰ ਆ, ਵਿੱਚ ਕੋਈ ਕਿਹੜੇ ਜ਼ਿਲ੍ਹੇ ਦੇ ਆ, ਕੋਈ ਕਿਹੜੇ ਜ਼ਿਲ੍ਹੇ ਦੇ ਆ, ਠੀਕ ਆ।
ਹੂੰ ਹੂੰ ਹੂੰ
ਇੱਦਾਂ ਦਾ ਮਿਕਸ ਹੋਣੀਆਂ ਹੀ ਹੋਣੀਆਂ।
ਹਾਂ, ਇਹ ਤਾਂ ਹੈ।
ਸਾਡੇ ਜਿਹੜੇ ਬੋਲਦੇ ਆ ਨਾ, ਸਾਡੇ ਪਿੰਡ ਦੇ ਵਿੱਚ ਜਿਹੜੇ ਆ ਬੋਲਦੇ ਖਾਸ, ਜਿਹੜੇ ਆਪਸ ਦੇ ਵਿੱਚ ਬੋਲਦੇ ਆ, ਉਹਨਾਂ ਦਾ ਐਕਸੈਂਟ ਹੋਰ ਹੋ ਜਾਂਦਾ। ਜਦੋਂ ਕਿਤੇ ਬਾਹਰ ਕਿਤੇ ਬੋਲਦੇ ਹੁੰਦੇ, ਉਹਨਾਂ ਦਾ ਐਕਸੈਂਟ ਹੋਰ ਹੁੰਦਾ।
ਹੂੰ ਹੂੰ
ਇਹ ਇਹ ਏਰੀਏ ਦੇ ਐਕਸੈਂਟ ਜਿਹੜਾ ਡਿਪੈਂਡ ਕਰਦਾ।
ਕਿ ਕਿਹੜੇ ਪਿੰਡ ਦੀ ਗੱਲ ਆ?
ਉਣੱਤਰ।
ਇੱਕ ਸੌ ਉਣੱਤਰ ਨੌ ਐਲ।
ਅੱਛਾ, ਡਨ।
ਉਣੱਤਰ।
ਸਾਡਾ ਅੱਧਾ ਪਿੰਡ ਸਾਰਾ ਜਿਹੜਾ ਨਾ।
ਜਦੋਂ ਸਿੱਖ ਆਪਣੇ ਇੱਧਰੋਂ ਉੱਠ ਕੇ ਗਏ ਆ, ਤੁਸੀਂ ਕੋਈ ਲੜਾਈਆਂ ਝਗੜੀਆਂ, ਕੋਈ ਮਾਰ ਕਟਾਈ, ਕੋਈ ਉਹਨਾਂ ਨਾਲ ਜ਼ੁਲਮ ਕੀਤਾ?
ਨਹੀਂ, ਸਾਡੇ ਕੋਈ ਨਹੀਂ ਕੀਤਾ ਕੋਈ। ਸਾਡੇ ਅਮਨ ਅਮਾਨ ਹੀ ਗਏ ਉਣੱਤਰ ਦੇ ਵਿੱਚ ਬੇੜਾ ਇਕੱਠੇ ਸਾਰੇ ਗਏ, ਬਾਰਾਂ ਐਲ, ਚੌਦਾਂ ਐਲ ਤੇ ਪੰਦਰਾਂ ਐਲ, ਇਹ ਦੋਨੇ ਅਠਾਹਠ ਉਣੱਤਰ 'ਚ ਇਕੱਠੇ ਹੋ ਗਏ।
ਹੂੰ। ਅਠਾਹਠ ਪਿੰਡ, ਅਠਾਹਠ ਮੋੜ।
ਅਠਾਹਠ ਉਣੱਤਰ ਦੋਨਾਂ ਚੱਕਾਂ 'ਚ ਇਕੱਠੇ ਹੋ ਗਏ ਸੀ ਇੱਥੇ ਸਭ ਸਿੱਖ।
ਹੂੰ ਹੂੰ ਠੀਕ ਠੀਕ।
ਇੱਥੋਂ ਫਿਰ ਕੋਈ ਮਿਲਟਰੀ ਆਈ ਸੀ, ਉਹ ਇਹਨਾਂ ਨੂੰ ਅਮਨ ਅਮਾਨ ਹੀ ਲੈ ਗਈ ਹੈ।
ਫੌਜ ਲੈ ਕੇ ਗਈ
ਹਾਂ,
ਕਹਿੰਦੇ ਪਿੰਡ ਇੱਥੇ ਜਿਹੜੇ ਸਰਦਾਰ ਬੈਠੇ ਸੀ, ਜਾਂ ਮੈਂ ਜਿੰਨੇ ਵੀ ਹੁਣ ਤਾਈਂ ਇਹ ਚੀਜ਼ਾਂ ਨੂੰ ਆਈ ਵਿਟਨੈਸ ਆਪਾਂ ਕਹਿ ਸਕਦੇ ਹਾਂ, ਮੈਂ ਜਿੰਨਿਆਂ ਕੋਲ ਵੀ ਬੈਠਾ ਜਾਂ ਸਰਦਾਰਾਂ ਨੂੰ ਪੁੱਛਿਆ ਜਾਂ ਜਿਹੜੇ ਤੁਹਾਡੇ ਵਰਗੇ ਬਜ਼ੁਰਗ ਆ ਉਹਨਾਂ ਨੂੰ ਪੁੱਛਿਆ, ਸੋ ਮੋਸਟਲੀ ਇਹ ਬੰਦੇ ਹੀ ਬੋਲਦੇ ਆ ਕਿ ਸਾਡੇ ਪਿੰਡ ਦੇ ਵਿੱਚ ਜਿੰਨੇ ਸਰਦਾਰ ਸੀ ਅਮਰੋ ਅਮਨੋ ਅਮਾਨ ਨਾਲ ਗਏ ਆ, ਜਾਂ ਜਿਹੜੇ ਉਧਰੋਂ ਵੀ ਅਕਸਰ ਬੰਦੇ ਦੱਸਦੇ ਆ ਆਏ, ਜਿਹੜੇ ਪੰਜਾਬੀ ਲਹਿਰ ਤੇ ਬਹੁਤ ਇੰਟਰਵਿਊ ਪਏ ਆ, ਉਹ ਵੀ ਦੱਸਦੇ ਆ ਕਿ ਅਸੀਂ ਉਧਰੋਂ ਬੜੇ ਅਮਨੋ ਅਮਾਨ ਨਾਲ ਆਏ ਸੀ।
ਅਮਨ ਅਮਾਨ। ਹਾਂਜੀ।
ਸੋ ਇਹ ਜਿਹੜੇ ਕਤਲੋ ਗਾਰਤ ਹੋਇਆ ਤੇ ਇਹ ਤਾਂ ਫਿਰ ਸ਼ਰਾਰਤੀ ਅਨਸਰ ਹੋਣਗੇ ਵਿੱਚ।
ਇਸੇ ਇਹ ਪਿੰਡੀ ਦੇ ਕੰਮ ਸ਼ੁਰੂ ਹੋਇਆ ਸੀ ਪਹਿਲਾਂ।
ਪਿੰਡੀ ਤੋਂ।
ਤਕਰੀਬਨ ਅੱਧੇ ਅੱਧੇ ਲੋਕ ਇੱਧਰੋਂ ਉੱਧਰ ਹੀ ਚਲੇ ਗਏ ਸੀ।
ਅੱਛਾ,
ਅੱਧੇ ਅੱਧੇ ਲੋਕ ਇੱਧਰੋਂ ਉੱਧਰੋਂ ਉਹ ਆ ਗਏ ਸੀ।
ਤਾਂ ਇਹ ਚੀਜ਼ਾਂ ਫਿਰ ਰੜਕਦੀਆਂ ਹੋਣਗੀਆਂ ਕਈਆਂ ਲੋਕਾਂ ਨੂੰ ਵੀ ਐਡਾ ਅਮਨੋ ਅਮਾਨ, ਐਡੀ ਵੰਡ ਹੋ ਗਈ ਆ।
ਹੈਂ, ਹਾਂ
ਕਿਉਂ ਜੀ?
ਕਹਿ ਸਕਦੇ ਵੀ ਦੁਨੀਆ ਦੀ ਸਭ ਤੋਂ ਵੱਡੀ ਹਿਜਰਤ ਸੀ ਇਹ, ਮਾਈਗ੍ਰੇਸ਼ਨ ਦੁਨੀਆ ਦੀ ਸਭ ਤੋਂ ਵੱਡੀ ਸੀ, ਤਾਂ ਐਡੇ ਅਮਨੋ ਅਮਾਨ ਨਾਲ ਕਾਹਤੋਂ ਹੁੰਦੀ ਪਈ ਆ? ਸੋ ਹੋ ਸਕਦਾ ਲੋਕਾਂ ਨੂੰ ਰੜਕਦੀ ਹੋਵੇ ਚੀਜ਼।
ਉਹਨਾਂ ਨੇ ਪ- ਪਿੰਡੀ ਪਿੰਡੀ ਨੂੰ ਕੰਮ ਚੱਲਿਆ ਸੀ ਪਹਿਲਾਂ ਇਹ।
ਅੱਛਾ,
ਪਿੰਡੀ ਨੂੰ ਕੰਮ ਚੱਲਿਆ, ਫਿਰ ਸਾਰੇ ਮੁਲਕ ਦੀ ਫਿਰ ਅੱਗ ਬਲ ਗਈ ਫਿਰ।
ਫਿਰ ਅੱਗ ਬਲ ਗਈ। ਸੋ ਇੱਕ ਬਹੁਤ ਕਹਿ ਲਓ ਵੀ ਕਾਲੀ ਲਾ- ਰਾਤ ਹੀ ਸੀ।
ਆਹ ਨਹਿਰਾਂ ਦੇ ਬੰਦੇ ਮਰੇ ਪਏ ਸੀਗੇ, ਸੜਕਾਂ ਦੇ ਬੰਦੇ ਮਰੇ ਪਏ ਸੀਗੇ।
ਹੂੰ ਓਏ ਹੋਏ ਹੋਏ ਹੋਏ।
ਤੇ ਆਪਣੇ ਹੋਰ ਦੇਖੋ ਜੀ ਕਿੱਥੇ ਸੀ ਗੱਡੀ, ਆਹ ਗੱਡੀ ਲਾਈਨ ਜਿਹੜੀ ਆ, ਅੱਲਾ ਮਾਫੀ ਦੀ ਸੀ, ਲਾਸ਼ ਲਾਸ਼ ਪਈ।
ਹਾਂ ਹਾਂ ਓਏ ਹੋਏ ਹੋਏ ਹੋਏ।
ਟ੍ਰੇਨ ਦੀ ਲਾਈਨ ਤੇ।
ਹਾਂ, ਪਰ ਨਹਿਰ ਦੇ ਲਾਈਨ 'ਚ ਜਿੰਨੇ ਕੁ ਹੋਣੇ ਨਹਿਰ ਦੇ
ਹਾਂ, ਹੁਣ ਨਹਿਰਾਂ ਦਾ ਪਾਣੀ ਦਾ ਨਾ ਹੋਊਗਾ, ਨਹਿਰਾਂ ਦੇ ਵਿੱਚ ਤੇ ਖੂਨ ਹੀ ਵਗਦਾ ਹੋਣਾ ਫਿਰ।
ਨਾ, ਨਹਿਰ 'ਚ ਪਾਣੀ ਸੀਗਾ, ਪ- ਪ- ਵੱਡੀ ਨਹਿਰ 'ਚ ਲੈ ਜਾਣੇ ਇੱਥੋਂ ਇੱਥੋਂ ਲਾ ਕੇ ਸੈਂਚੀ ਕੋਲ ਗੱਡੀ ਖੜ੍ਹੀ ਕਰਕੇ ਉਹਦੇ ਕੋਲ ਪਤਾ ਕਿ ਨਹਿਰ ਸ਼ੁਰੂ ਹੋ ਜਾਂਦੀ।
ਹੂੰ ਓਏ ਹੋਏ ਹੋਏ ਹੋਏ।
ਇਹ ਮੁਸਲਮਾਨਾਂ ਨੇ ਕੀਤਾ ਕਿ ਸਿੱਖਾਂ ਨੇ?
ਇਹ ਮੁਸਲਮਾਨ ਕਰਦੇ ਸੀ, ਸਿੱਖ ਸਿੱਖ ਦੇ ਬਚਾਰੇ ਬਚੇ ਜਾਂਦੇ ਸੀ।
ਸਿੱਖ ਵਿਚਾਰੇ ਬਚ ਕੇ ਜਾਂਦੇ ਸੀ ਉਧਰ, ਇਹ ਕੁਝ ਮੁਸਲਮਾਨਾਂ ਹੋਣ ਡਿਆ ਸੀ।
ਉਧਰ ਇਹ ਸੀ, ਉਧਰੋਂ ਮੁਸਲਮਾਨ ਵੱਜਦੇ ਪਿਆ ਸੀ, ਇੱਧਰੋਂ ਸਰਦਾਰ ਵੱਜਦੇ ਸੀ, ਕਿਉਂਕਿ ਮੋਸਟਲੀ ਪੰਜਾਬ ਜਿਹੜਾ ਸੀ ਮਤਲਬ ਸਾਂਝਾ ਸੀ, ਡਿਫਰੈਂਟ ਮਤਲਬ ਪਿੰਡਾਂ ਦੇ ਵਿੱਚ ਅਕਸਰ ਜ਼ਿਆਦੇ ਸਰਦਾਰ ਤੇ ਮੁਸਲਮਾਨ ਇਕੱਠੇ ਰਹਿੰਦੇ ਸੀ।
ਇਕੱਠੇ ਰਹਿੰਦੇ ਸੀ, ਏਦਾਂ ਹੀ ਗੱਲ ਬਿਲਕੁਲ
ਹੂੰ ਯਾਰ ਸਿਆਣੇ ਦੱਸਦੇ ਆ ਕਿ ਵਿਆਹ ਸ਼ਾਦੀ ਮਰਗ ਖੁਸ਼ੀ ਗਮੀ ਹਰ ਸ਼ੈ ਇਕੱਠੀ ਹੁੰਦੀ ਸੀ,
ਸਾ- ਸਾਂਝੀ ਸਾਂਝੀ ਸੀ।
ਸਾਂਝੀ
ਸਾਂਝੀ ਸੀ।
ਅੱਛਾ, ਉਦੋਂ ਸਤਾਈ ਵਾਲਾ ਮੇਲਾ ਵੀ ਲੱਗਦਾ ਹੁੰਦਾ ਸੀ ਨਾ?
ਉਹ ਰਾਜਾ ਉਹ ਤਾਂ ਹੋਣ ਲੱਗਣ ਲੱਗਾ।
ਬੜਾ ਪੁਰਾਣਾ ਇਹ ਸਤਾਈ ਵਾਲਾ ਜਿਹੜਾ ਮੇਲਾ ਲੱਗਦਾ ਹੁਣ ਲੱਗਣ ਲੱਗਾ।
ਹਾਂ ਆ ਟੈ ਟੈ ਟੇਗਾ ਟੇ ਉਹ ਟੇਗਾ ਟੇਗਾ ਮੇਰਾ ਲੱਗਦਾ ਪਹਿਲਾਂ ਦਾ।
ਯਾਰ ਬਾਬਾ, ਜਦੋਂ ਸਾਡਾ ਪਿੰਡ ਸੀ ਨਾ ਇੱਕ ਸੌ ਉਣੱਤਰ ਨੋਇਲ ਦੇ ਵਿੱਚੋਂ ਇੱਕ ਜਲਾਇਆ ਉੱਠ ਕੇ ਗਿਆ। ਨਹੀਂ ਨਹੀਂ, ਸਾਡੇ ਨਾ ਪਿੰਡੋਂ ਇੱਥੇ ਉੱਠ ਕੇ ਗਿਆ ਇੱਕ ਬਾਬਾ ਜਲਾਇਆ ਸੀ, ਠੀਕ ਆ। ਉਹ ਉੱਠ ਕੇ ਗਿਆ ਇੱਧਰੋਂ ਇੰਡੀਆ ਦੇ ਵਿੱਚ। ਉੱਥੇ ਜਿੱਦਾਂ ਆਪਾਂ ਗੱਲਬਾਤ ਕਰ ਰਹੇ ਨਾ, ਉਵੇਂ ਉਹ ਯੂਟਿਊਬ ਤੇ ਗੱਲਬਾਤ ਕਰ ਰਿਹਾ ਬਾਬਾ, ਠੀਕ ਆ।
ਉਹਦੀ
ਉਹ ਇਹ ਦੱਸ ਰਿਹਾ ਕਿ ਅਸੀਂ ਉੱਠ ਕੇ ਗਏ ਹਾਂ ਤੇ ਅਠਾਹਠ ਤੇ ਉਣੱਤਰ ਹੈਗਾ ਸੀ ਸਰਦਾਰਾਂ ਦਾ ਪਿੰਡ, ਸਿੱਖਾਂ ਦਾ ਪਿੰਡ।
ਬੜੇ ਸਰਦਾਰ, ਬੜੇ ਸਾਹਣ ਸਿੱਖ ਸੀ,
ਜਿਹੜਾ ਅਠਾਈ ਸਤਾਈ ਸੀ, ਇਹ ਹੈਗਾ ਸੀ
ਹਾਂ,
ਦੋ ਦੋ ਚਾਰ ਚਾਰ ਮਰਬੇ, ਪੰਜ ਪੰਜ ਮਰਬੇ ਦੇ ਮਾਲਕ ਸੀ।
ਮੁਸਲਮਾਨਾਂ ਦਾ ਪਿੰਡ।
ਅੱਛਾ
ਉਹਦੇ ਸਾਰੇ ਫੌਜ ਦੇ ਵਿੱਚ ਸੀ ਅਠਾਹਠ ਦੇ ਵਿੱਚ। ਉਹ ਬਾਬਾ ਜਿਹੜਾ ਜਲਾਇਆ ਸੀ ਨਾ ਬਾਬਾ, ਉਹ ਇਹ ਗੱਲ ਦੱਸਦਾ ਸੀ ਵੀ ਜਿਹੜਾ ਸਤਾਈ ਵਾਲਾ ਮੇਲਾ ਸਾਡਾ ਉਦੋਂ ਵੀ ਲੱਗਦਾ ਹੁੰਦਾ ਸੀ ਤੇ ਮੇਰੇ ਸਹੁਰੇ ਸੀ ਸਤਾਈ ਦੇ ਵਿੱਚ, ਮੁਸਲਮਾਨਾਂ ਦਾ ਪਿੰਡ ਸੀ। ਅਠਾਈ ਸਤਾਈ ਇਹ ਮੁਸਲਮਾਨਾਂ ਦਾ ਪਿੰਡ ਸੀ। ਉਣੱਤਰ, ਹਾਂ, ਇਹ ਸਾਰੇ ਮੁਸਲਮਾਨ ਇੱਥੇ ਰਹਿੰਦੇ ਸੀ।
ਸਤਾਈ, ਅਠਾਈ, ਚੌਵੀ, ਚੌਵੀ, ਤੇਈ, ਸੋਲਾਂ ਸਾਰੇ
ਤੇ ਜਿਹੜਾ ਹੈਗਾ ਸੀ ਉਣੱਤਰ ਤੇ ਅਠਾਹਠ, ਇਹ ਹੈਗਾ ਸੀ ਹਿੰਦੂਆਂ ਅਹ ਸਿੱਖਾਂ ਦਾ ਪਿੰਡ।
ਸਿੱਖਾਂ ਦੇ ਪਿੰਡ ਦੇ। ਇਹ ਅਠਾਹਠ ਉਣੱਤਰ ਦੇ ਵਿੱਚ, ਅਠਾਹਠ ਉਣੱਤਰ ਦੇ ਵਿੱਚ ਇੱਕ ਮਰਬੇ ਦਾ ਮਾਲਕ ਕੋਈ ਵੀ ਨਹੀਂ ਸੀਗਾ।
ਵੱਡੇ ਪਿੰਡ ਸੀ ਉਹ ਉਸ ਏਰੀਏ ਦੇ ਵਿੱਚ।
ਅੱਛਾ,
ਤੇ ਮਰਬੇ ਦਾ ਮਾਲਕ ਕੋਈ ਵੀ ਨਹੀਂ, ਤਿੰਨ ਤਿੰਨ ਚੌਂ ਚੌਂ ਮਰਬੇ ਦੇ ਮਾਲਕ।
ਅੱਛਾ।
ਤਿੰਨ ਤਿੰਨ ਮਰੱਬਿਆਂ ਦੇ ਉੱਤੇ ਪੈਲੀ ਸੀ ਸਾਰਿਆਂ ਦੇ, ਅਠਾਹਠ ਚ ਵੀ, ਉਣੱਤਰ ਚ ਵੀ।
ਤਿੰਨ ਤਿੰਨ ਚਾਰ ਚਾਰ ਮਰਬੇ ਦੇ ਪੈਲੀ,
ਇੱਕ ਅਠਾਹਠ ਚ ਅਠਾਹਠ ਚ ਘਰ ਦਾ ਮੋਗਾ ਸਾਲ
ਸਾਲਮ ਮੋਗਾ ਉਹਨਾਂ ਦਾ ਆਪਦਾ ਹੀ ਚੌਂ ਮਰੱਬਿਆਂ ਦਾ,
ਬਾਈਆਂ ਤਿੰਨਾਂ ਮਰਬੇ
ਬਾਈਆਂ ਤੇਈਆਂ ਮਰਬਿਆਂ ਦਾ ਇੱਕ ਬੰਦੇ ਦਾ ਹੀ ਮੋਗਾ ਅਠਾਹਠ ਚੱਕ ਦੇ ਵਿੱਚ ਸਾਰਾ।
ਇੱਕ ਬੰਦੇ ਨੇ ਆਪਦਾ ਹੀ ਮੋਗਾ ਰੱਖਿਆ ਵਾ, ਯਾਨੀ ਕਿ ਸਭ ਤੋਂ ਜ਼ਿਆਦਾ ਜ਼ਮੀਨ ਆਪਣੇ ਇਲਾਕੇ 'ਚ ਅਠਾਹਠ
ਹਾਂ, ਇੱਕ ਇੱਕ ਸਰਦਾਰ ਨੇ
ਅੱਜ ਵੀ ਉਹ ਪਿੰਡ ਜਿਹੜਾ ਨਾ ਉਹ ਮਤਲਬ ਕਿ ਬਹੁਤ ਤਰੱਕੀ ਯਾਫਤਾ ਪਿੰਡ ਹੈ।
ਅਠਾਹਠ ਅਠਾਹਠ ਵੀ ਉਣੱਤਰ ਵੀ ਤਰੱਕੀ 'ਚ ਆ। ਦੂਜੀ ਗੱਲ, ਜਿੱਦਾਂ ਕਿ ਤੁਸੀਂ ਸਾਡੇ ਬੁੜੇ ਕੋਲ ਸੁਣੀ ਆ ਕਿ ਸਾਡੇ ਇਲਾਕਿਆਂ ਦੇ ਵਿੱਚ ਆਪਣੇ ਸਿੱਖਾਂ ਦੇ ਬੜੇ ਇੱਥੇ ਕਹਿ ਲਓ ਕਿ ਗੁਰਦੁਆਰੇ ਕਹਿ ਲਓ, ਪੁਰਾਣੀਆਂ ਇਮਾਰਤਾਂ ਕਹਿ ਲਓ।
ਆ ਦਸ 'ਚ ਬੈਠੇ ਸਿੱਖ ਇੱਥੇ, ਉਹ ਵੀ ਅਮਨ ਅਮਾਨ ਸੀ, ਗੱਡੀ
ਹਾਂ, ਬਸ ਸਿੱਖਾਂ ਵਾਲੀ ਵੱਜਦੀ ਆ,
ਦਸ ਸਿੱਖਾਂ ਵਾਲੀ, ਹਾਂ, ਓਡਾਂ ਵਾਲੀ।
ਗੱਡੀ ਚਾੜੇ ਹੁੰਦੇ ਆਹ ਦਸ ਆਹ ਉਹ ਗੁਜਰਾ ਡੋਗਰਾਂ ਵਾਲੀ ਓਡਾਂ ਵਾਲੀ ਬੈਠੇ, ਉਹ ਤਾਂ ਪੁੱਛੋ ਕਤਲੋਗਾਰਤ ਹੋਈ ਬਹੁਤ।
ਅੱਛਾ,
ਦਸ ਓਡਾਂ ਵਾਲੀ ਬਹੁਤ ਕਤਲੋਗਾਰਤ ਹੋਈ।
ਅਸੀਂ ਇਹੀ ਪੈਗਾਮ ਦੇਣਾ ਚਾਹੁੰਦੇ ਹਾਂ ਜੀ ਕਿ ਸਾਡੇ ਲਹਿੰਦੇ ਪੰਜਾਬ 'ਚ ਜਿਵੇਂ ਅਕਲੀਤੀ ਬਰਾਦਰੀ ਨਾਲ ਅਸੀਂ ਅੱਛਾ ਸਲੂਕ ਕਰ ਰਹੇ ਹਾਂ, ਅਸੀਂ ਵੀ ਇਹੀ ਚਾਹੁੰਦੇ ਹਾਂ ਸਾਡੇ ਉੱਧਰ ਮੁਸਲਮਾਨਾਂ ਭਰਾਵਾਂ ਨਾਲ ਵੀ ਅੱਛਾ ਸਲੂਕ ਕੀਤਾ ਜਾਵੇ। ਮੁਸਲਮਾਨਾਂ ਦੀਆਂ ਮਸਜਿਦਾਂ, ਉਹਨਾਂ ਦੀਆਂ ਇਬਾਦਤ ਗਾਵਾਂ, ਜਿਸ ਤਰ੍ਹਾਂ ਸਾਡੇ ਮਜ਼ਾਰ ਨੇ ਉੱਧਰ ਕਹਿ ਲਓ ਕਿ ਜਿਹੜੇ ਤਾਰੀਖ 'ਤੇ ਲੋਕ ਕੰਮ ਕਰਦੇ ਨੇ, ਪੀਰ ਨੇ, ਖਾਸ ਤੌਰ 'ਤੇ ਦਿੱਲੀ 'ਚ, ਕਿਉਂਕਿ ਉੱਥੇ ਹਿੰਦੂਆਂ ਦੀ ਹਕੂਮਤ ਹੈ, ਜੋ ਵੀ ਤੁਸੀਂ ਕਹਿ ਸਕਦੇ, ਬੜਾ ਜ਼ੁਲਮ ਹੁੰਦਾ ਮੁਸਲਮਾਨਾਂ ਨਾਲ, ਘਰਾਂ ਨੂੰ ਚੱਕ ਕੇ ਮਾਰਦੇ ਨੇ।
ਖਾਸ ਤੌਰ ਤੇ ਦਿੱਲੀ 'ਚ।
ਅਗਰ ਤੁਸੀਂ ਸਾਡੇ ਲਹਿੰਦੇ ਪੰਜਾਬ ਵੱਲ ਆ ਕੇ ਵੇਖੋ ਤਾਂ ਸਾਡੇ ਤੁਹਾਡੇ ਸਿੱਖ ਭਰਾ ਬੜੇ ਆਉਂਦੇ ਨੇ, ਗਲ ਨਾਲ ਲਾਉਂਦੇ ਨੇ, ਆਪਦੇ ਘਰਾਂ 'ਚ ਬਹਾਉਂਦੇ ਨੇ, ਤੁਹਾਨੂੰ ਖਵਾਉਂਦੇ ਪਿਆਉਂਦੇ ਨੇ, ਕੋਈ ਇੱਥੇ ਵਾਧਾ ਘਾਟਾ ਨਹੀਂ ਕਰਦੇ। ਤੁਹਾਡਾ ਸਾਰਾ ਜਿਹੜਾ ਨਨਕਾਣਾ ਸਾਹਿਬ ਹੈ ਸਿੱਖਾਂ ਨਾਲ ਭਰਿਆ ਪਿਆ ਤੇ ਬੜੇ ਮਤਲਬ ਕਿ ਅੱਛੇ ਤਰੀਕੇ ਨਾਲ ਰਹਿ ਰਹੇ ਹਾਂ। ਤੇ ਸਾਡੀ ਵੀ ਤੁਹਾਡੇ ਵੱਲ ਇਹੀ ਅਪੀਲ ਹੈ ਕਿ ਤੁਸੀਂ ਵੀ ਸਾਡੇ ਉੱਥੇ ਜਿਹੜੇ ਕੋਈ ਮੁਸਲਮਾਨ ਭਰਾ ਵਾ ਸਾਡੇ ਚੜ੍ਹਦੇ ਪੰਜਾਬ 'ਚ ਰਹਿ ਗਏ ਕੋ, ਉਹਨਾਂ ਦੇ ਤੁਸੀਂ ਜਿਹੜਾ ਹੈ ਉਹਨਾਂ ਦੇ ਨਾਲ ਮਾਮਲਾ ਅੱਛੇ ਤਰੀਕੇ ਨਾਲ ਚੱਲੋ, ਕੋ ਉਹਨਾਂ ਦੀਆਂ ਉਹਨਾਂ ਨੂੰ ਮਜ਼ਹਬੀ ਰਸੂਮਾਤ ਅਦਾ ਕਰਨ ਦਿਵੋ, ਕਿਉਂਕਿ ਹੋਰ ਬਾਬਾ, ਆਪਣੇ ਜਿਹੜੇ ਇੱਧਰ ਸਿੱਖ ਸੀ ਜਦੋਂ ਗਏ,
ਤੇ
ਹਾਂ
ਉਹ ਤੋਂ ਪਹਿਲੇ ਜਿਹੜੇ ਸਿੱਖ ਇੱਥੇ ਵਸਦੇ ਸੀ, ਉਹ ਪਿਆਰ ਮੁਹੱਬਤ ਨਾਲ ਸਲੀਕੇ ਨਾਲ ਰਹਿੰਦੇ ਸੀ, ਲੜਦੇ ਝਗੜਦੇ ਨਹੀਂ?
ਹਾਂ। ਆਪਣਾ ਆਪਣੇ ਆਪਣੇ ਡੇਰੇ ਸੀ ਆ ਦੋ ਕਨਾਲ ਥਾਂ ਚਮਿਆਰ ਸੀ ਰਹਿੰਦੇ, ਉਹ ਚੰਮ ਰੰਗ ਦਿੰਦੇ ਸੀ।
ਹੂੰ ਚਮਿਆਰ।
ਆਹੋ, ਤੇ ਇੱਕ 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 ਬਈ ਕਨਾਲ ਥਾਂ ਆਪਣਾ ਬਣਿਆ ਹੋਇਆ ਸੀ ਪਸ਼ੂਆਂ ਦਾ।
ਅੱਛਾ।
ਆਪਣੇ ਬਹੁਤ ਆਉਂਦੇ ਸੀ ਚਮਿਆਰ ਸਿੱਖ।
ਠੀਕ ਠੀਕ ਠੀਕ। ਯਾਨੀ ਕਿ ਮੁਸਲਮਾਨਾਂ ਨਾਲ ਸਿੱਖਾਂ ਦੀ ਵਾਹ ਵਾਹ ਸੀ ਯਾਰੀ।
ਆਉਣ ਆਉਣ ਜਾਣ ਬਹੁਤ ਸੀ। ਉਹ ਸੱਤ ਚੱਕ ਸੱਤ ਚੱਕ ਕਿੱਥੇ ਆ? ਇੱਥੋਂ ਤੇ ਪੰਜਾਂ ਸੱਤਾਂ ਮੀਲਾਂ ਦੇ।
ਸੱਤ ਗਿਆਰਾਂ ਐਲ।
ਆਹੋ, ਇਹ ਉੱਥੋਂ ਦੇ ਲੋਕ ਇੱਥੇ ਆਉਂਦੇ ਸੀ, ਸਾਰੇ ਜਿਹੜੇ ਜਿਹੜੇ ਰਹਿਣਾ, ਗੱਪਾਂ ਗੱਪਾਂ ਮਾਰਦੇ ਆ ਚਲੇ ਜਾਣਾ।
ਹੂੰ ਕਿਆ ਬਾਤ ਹੈ। ਯਾਨੀ ਕਿ ਤੁਸੀਂ ਕਹਿ ਲਓ ਕਿ ਸਾਡੇ ਵੱਲ ਤੁਸੀਂ ਇਹ ਕਹਿ ਸਕਦੇ ਹੋ ਕਿ ਮੁਸਲਮਾਨ ਜਿਹੜੇ ਸੀ ਖੁੱਲੇ ਦਿਲ ਦੇ ਲੋਕ ਸੀ, ਮੇਜ਼ਬਾਨੀ ਕਰਦੇ ਸੀ ਜਿਹੜਾ ਵੀ ਕੋਈ ਭਰਾ ਆ ਜਾਵੇ।
ਦੋਸਤੀ ਸੀ, ਬਹੁਤ ਦੋਸਤੀ ਸੀ।
ਤੇ ਇਸ ਤਰ੍ਹਾਂ ਹੀ ਤੁਹਾਡੇ ਸਿੱਖ ਭਰਾ ਹੁਣ ਵੀ ਇੱਧਰ ਆਉਂਦੇ ਆ, ਬਥੇਰੀ ਉਹਨਾਂ ਦੀ ਖੁੱਲੀ ਸੇਵਾ ਕਰੀਦੀ ਹੈ। ਤੇ ਸਾਡੇ ਭਰਾ ਮੁਸਲਮਾਨ ਤੁਹਾਡੇ ਕੋਲ ਆਉਣ ਜਾਂ ਉੱਥੋਂ ਦੇ ਜਿਹੜੇ ਵੀ ਰਹਿਣ ਸਹਿਣ ਵਾਲੇ, ਉਹਨਾਂ ਨਾਲ ਅੱਛਾ ਵਰਤਾਓ ਕਰੋ, ਅੱਛਾ ਸਲੂਕ ਕਰੋ। ਸਾਡਾ ਜਿੱਦਾਂ ਇਹੀ ਪੈਗਾਮ ਜੀ।
ਬਸ, ਕਿਉਂਕਿ ਵਲੌਗ ਸਾਡਾ ਬਹੁਤ ਸਾਰਾ ਲੰਮਾ ਹੋ ਗਿਆ, ਤਾਂ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।
ਸੋ ਗਾਇਜ਼, ਮੇਰੇ ਵੱਲੋਂ ਵੀ ਐਂਡ
ਤੇ ਸਾਨੂੰ ਦਿਓ ਇਜਾਜ਼ਤ, ਰੱਬ ਰਾਖਾ।
ਆ, ਮੇਰੇ ਵੱਲੋਂ ਵੀ ਕਹਿ ਦੇ ਬਾਏ।
ਤੇਰੇ ਵੱਲੋਂ ਬਾਈ ਕਮਾਂ।
ਚੱਲ ਮੈਂ ਆਪ ਹੀ ਕਹਿ ਦੇਣਾ ਗਾਇਜ਼ ਬਾਏ। ਮੈਂ ਚਾਹ ਚੂ ਪੀ ਕੇ ਫਿਰ ਜਾਣਾ ਪਿੰਡ।
ਗੱਲ ਉਹੀ ਆ, ਤੁਸੀਂ ਵਲੌਗ ਦਾ ਸ਼ੁਰੂ ਵੀ ਚਾਹ ਹੋਇਆ ਸੀ ਤਾਂ ਐਂਡ we ਚਾਹ ਤੇ।